ਲੰਘ ਜਾਓ, ਲੰਘ ਜਾਓ ਭਾਜੀ, ਲੰਘ ਜਾਓ।
ਬਹੁਤ ਹੀ ਅੱਛਾ ਉਪਰਾਲਾ ਹੈ ਆਵਾਜ਼ ਸੰਸਥਾ ਦਾ। ਦਰਖਤਾਂ ਦੀ ਬਹੁਤ ਲੋੜ ਹੈ, ਜਿਵੇਂ ਇੱਥੇ ਗੱਲ ਚੱਲ ਰਹੀ ਹੈ ਕਿ ਆਕਸੀਜਨ ਦਿੰਦੇ, ਆਕਸੀਜਨ ਹੀ ਜੀਵਨ ਹੈ। ਸੋ ਜੀਵਨ ਵੰਡਣ ਦਾ ਕੰਮ ਹੋ ਰਿਹਾ ਹੈ। ਔਰ ਤੁਸੀਂ ਦੇਖੋ, ਇਹਦਾ ਪ੍ਰਤੱਖ ਪ੍ਰਮਾਣ ਇਹ ਹੈ ਕਿ ਅਸੀਂ ਦਰਖਤਾਂ ਦੀ Nawanshahr 'ਚ ਘਾਟ ਹੋਣ ਕਰਕੇ ਐਜ਼ ਕੰਪੇਅਰ ਕਰੀਏ ਤਾਂ ਸਾਨੂੰ ਜਦੋਂ ਉੱਪਰ ਨੂੰ ਜਾਂਦੇ ਹਾਂ ਅਸੀਂ, ਬਲਾਚੌਰ ਚੱਲਦੀ ਹੈ, ਰੋਪੜ, ਚੰਡੀਗੜ੍ਹ, ਐਜ਼ ਕੰਪੇਅਰ ਬਹੁਤ ਬਾਰਿਸ਼ ਹੋ ਰਹੀ ਹੈ ਔਰ ਸਾਡੇ ਇੱਥੇ ਬਾਰਿਸ਼ ਘੱਟ ਹੋ ਰਹੀ। ਬਾਰਿਸ਼ ਵੀ ਇੱਕ ਜੀਵਨ ਹੈ। ਸੋ ਇਸ ਕਰਕੇ ਸਾਨੂੰ ਦਰਖਤ ਲਾਉਣ ਦੀ ਜ਼ਰੂਰਤ ਹੈ। ਦਰਖਤਾਂ ਦੇ ਨਾਲ ਜਿਹੜਾ ਹੈਗਾ ਬਨਸਪਤੀ ਹੁੰਦੀ ਹੈ ਔਰ ਲੋਕਾਂ ਲਈ ਜੀਵਨ ਸੁਖਾਲਾ ਹੁੰਦਾ, ਸੁਚੱਜਾ ਹੁੰਦਾ ਹੈ, ਸਿਹਤਯਾਬ ਲਈ ਕੰਮ ਆਉਂਦਾ ਹੈ। ਸੋ ਇਹ ਬਹੁਤ ਅੱਛਾ ਉਪਰਾਲਾ ਔਰ ਇਹਦੇ ਨਾਲ ਜਿਹੜੇ ਐਸੋਸੀਏਟ ਹੋਏ ਹੋਏ ਲੋਕ ਹੈ, ਉਹ ਬੜੇ ਚੰਗੇ ਹੈ। ਈਵਨ ਆਹ ਜਿਹੜੀਆਂ ਸਾਰੀਆਂ ਸੰਸਥਾਵਾਂ ਹੈ, ਇਹ ਸੰਸਥਾਵਾਂ ਦੇ ਸਾਰੇ ਉਹ ਲੋਕ ਹੈ ਜਿਹੜੇ ਲੋਕਾਂ ਦਾ ਦਰਦ ਸਮਝਦੇ ਆ, ਆਪਣੇ ਦਰਦ ਨੂੰ ਛੱਡ ਕੇ ਦੂਜੇ ਦਾ ਦਰਦ ਵੰਡਾਉਣ ਦਾ ਕੰਮ ਕਰਦੇ ਆ। ਸੋ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ, ਮੈਂ ਵੀ ਬੜਾ ਮਾਣ ਮਹਿਸੂਸ ਕਰ ਰਿਹਾ ਇਹਨਾਂ ਲੋਕਾਂ 'ਚ ਖੜ੍ਹ ਕੇ, ਕਿਉਂਕਿ ਇਹ ਲੋਕ ਹੈ ਜਿਹੜੇ ਇਨਸਾਨੀਅਤ ਵਾਸਤੇ, ਇਨਸਾਨ ਵਾਸਤੇ, ਲੋਕਾਂ ਵਾਸਤੇ ਕੰਮ ਕਰਦੇ ਆ। ਸੋ ਮੈਂ ਬਹੁਤ ਧੰਨਵਾਦੀ ਹਾਂ ਆਵਾਜ਼ ਸੰਸਥਾ ਦਾ ਔਰ ਇਹਨਾਂ ਨੂੰ ਪ੍ਰੇਰਿਤ ਕਰਨ ਵਾਲੀਆਂ ਹੋਰ ਜਿਹੜੀਆਂ ਸੰਸਥਾਵਾਂ ਤੇ ਇਹੋ ਜਿਹੇ ਚੰਗੇ ਜਿਹੜੇ ਲੋਕ ਹੈਗੇ ਇੱਥੇ ਆ ਰਹੇ।
ਅੱਜ ਆਪਾਂ, ਮੈਂ ਸਮਝਦਾ ਕਿ ਮੈਂ ਵੀ ਆਪਣੇ ਆਪ ਨੂੰ ਵਡਭਾਗਾ ਸਮਝਦਾ ਹਾਂ ਕਿ ਆਵਾਜ਼ ਸੇਵਾ ਸੰਸਥਾ ਜਿਹੜੀ ਸਾਡੇ ਇਲਾਕੇ ਦੇ ਅੰਦਰ ਸੇਵਾ ਦੇ ਅੰਦਰ ਵਡਮੁੱਲਾ ਯੋਗਦਾਨ ਪਾ ਰਹੀ ਆ, ਅੱਜ ਦੁਬਾਰਾ ਆਪਣੇ ਵਾਤਾਵਰਣ ਨੂੰ ਸ਼ੁੱਧ ਰੱਖਣ ਦੇ ਲਈ ਇਹ ਜਿਹੜੀ ਬੂਟਿਆਂ ਦੀ ਛਬੀਲ ਲਾਈ ਆ, ਮੈਂ ਸਮਝਦਾ ਕਿ ਇਹ ਤੋਂ ਵੱਡਾ ਜਿਹੜਾ ਕੋਈ ਪਰਉਪਕਾਰ ਹੋ ਹੀ ਨਹੀਂ ਸਕਦਾ। ਅੱਜ ਆਪਾਂ ਨੂੰ ਆਪਣਾ ਵਾਤਾਵਰਣ ਸ਼ੁੱਧ ਰੱਖਣ ਦੇ ਲਈ ਘਰ ਘਰ ਬੂਟੇ ਲਾਉਣ ਦੀ ਜ਼ਰੂਰਤ ਆ ਤੇ ਇਹ ਜਿਹੜੀ ਸੰਸਥਾ ਆ, ਪਿਛਲੇ ਲੰਬੇ ਸਮੇਂ ਤੋਂ ਇਹ ਸੇਵਾ ਕਰ ਰਹੀ ਆ। ਜਿੱਥੇ ਇਹ ਵਾਤਾਵਰਣ ਨੂੰ ਸ਼ੁੱਧ ਰੱਖਣ ਦੀ ਸੇਵਾ ਕਰ ਰਹੀ ਆ, ਉੱਥੇ ਸਮਾਜ ਦੇ ਅੰਦਰ ਗਰੀਬਾਂ ਦੀ, ਬੇਸਹਾਰਿਆਂ ਦੀ ਬੜੀ ਵੱਡੀ ਮਦਦ ਕਰਦੀ ਆ, ਚਾਹੇ ਉਹ ਇਲਾਜ ਲਈ ਆ, ਚਾਹੇ ਕਿਸੇ ਗਰੀਬ ਦਾ ਇਲਾਜ ਆ, ਚਾਹੇ ਕਿਸੇ ਦਾ ਘਰ ਆ। ਮੈਂ ਸਮਝਦਾ ਕਿ ਇਹ ਸੰਸਥਾ ਸਾਡੇ ਪੂਰੇ ਜ਼ਿਲ੍ਹੇ ਦਾ ਪੂਰੀ ਦੁਨੀਆ ਦੇ ਅੰਦਰ ਜਿਹੜਾ ਨਾਂ ਰੌਸ਼ਨ ਕਰ ਰਹੀ ਆ। ਸੋ ਮੈਂ ਉਹਨਾਂ ਦੀ ਸਮੁੱਚੀ ਟੀਮ ਨੂੰ ਦਿਲ ਦੀਆਂ ਗਹਿਰਾਈਆਂ 'ਚੋਂ ਮੁਬਾਰਕਬਾਦ ਦਿੰਦਾ ਔਰ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦਾ ਕਿ ਇਹ ਸਮੁੱਚੀ ਟੀਮ ਇਸੇ ਤਰ੍ਹਾਂ ਮਾਨਵਤਾ ਦੀ ਸੇਵਾ ਕਰਦੀ ਰਹੇ ਔਰ ਇਸੇ ਤਰ੍ਹਾਂ ਸਾਰੇ ਆਪਾਂ ਇਹਨਾਂ ਦੇ ਸਹਿਯੋਗੀ ਬਣੀਏ ਤਾਂ ਕਿ ਇਹਨਾਂ ਦੇ ਜਿਹੜੇ ਉੱਦਮ ਆ, ਉਹਨਾਂ ਨੂੰ ਹੋਰ ਵੀ ਬਲ ਮਿਲੇ, ਇਹ ਹੋਰ ਵੀ ਸਮਾਜ ਦੀਆਂ ਜਿਹੜੀਆਂ ਸੇਵਾਵਾਂ ਕਰ ਸਕਣ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਸੰਸਥਾ ਜਿੱਥੇ ਇਹ ਕੰਮ ਕਰ ਰਹੀ ਆ, ਉੱਥੇ ਜੇ ਕੋਈ ਗਰੀਬ ਆ, ਉਸ ਦੀ ਮੌਤ ਹੋ ਜਾਂਦੀ ਆ, ਉਹਦੇ ਬਾਲਣ ਦਾ ਸਾਰਾ ਕਿਰਿਆ ਕਰਮ ਦਾ ਵੀ ਜਿਹੜਾ ਆ ਉਹ ਉਪਰਾਲਾ ਕਰਦੀ ਆ। ਔਰ Nawanshahr ਦੇ ਸ਼ਮਸ਼ਾਨ ਘਾਟਾਂ ਦੇ ਅੰਦਰ ਬਕਾਇਦਾ ਇਹਨਾਂ ਦੇ ਨੰਬਰ ਲਿਖੇ ਆ। ਜੇ ਕੋਈ ਗਰੀਬ ਇਸ ਗੱਲੋਂ ਅਸਮਰਥ ਆ ਦਾਹ ਸੰਸਕਾਰ ਤੋਂ, ਤਾਂ ਇਹ ਟੀਮ ਉਹਦੇ ਵਿੱਚ ਵੀ ਪੂਰੀ ਮਦਦ ਕਰਦੀ ਆ। ਸੋ ਮੈਂ ਸਮਝਦਾ ਕਿ ਇਸ ਤੋਂ ਵੱਡਾ ਪਰਉਪਕਾਰ ਤਾਂ ਕੋਈ ਹੋ ਨਹੀਂ ਸਕਦਾ। ਸੋ ਦੁਬਾਰਾ ਸਮੁੱਚੀ ਟੀਮ ਨੂੰ ਅੱਜ ਦੇ ਦਿਨ ਦੀਆਂ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਆ ਕਿ ਬਹੁਤ ਹੀ ਵਧੀਆ ਸ਼ਲਾਘਾਯੋਗ ਉਪਰਾਲਾ ਹੈ, ਜੋ ਕਿ ਜਿਹਦਾ ਤਾਂ ਆਪਾਂ
ਵਿਸ਼ਵ ਵਾਤਾਵਰਨ ਪਰਿਆਵਰਨ ਨੂੰ ਮੁੱਖ ਰੱਖਦੇ ਹੋਏ ਮਾਨਯੋਗ ਵਣ ਮੰਡਲ ਅਫਸਰ Nawanshahr ਜੀ ਦੀ ਰਹਿਨੁਮਾਈ ਹੇਠ ਤੇ ਆਵਾਜ਼ ਸੰਸਥਾ ਵੱਲੋਂ ਇਹ ਰਲ ਕੇ ਵਣ ਮਹੋਤਸਵ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਲਗਭਗ 10,000 ਦੇ ਕਰੀਬ ਬੂਟਾ ਇੱਥੇ ਵੰਡਿਆ ਜਾ ਰਿਹਾ ਹੈ ਤੇ ਲਗਾਇਆ ਜਾ ਰਿਹਾ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਇੰਨੀ ਗਰਮੀ ਪੈਂਦੀ ਆ, ਮੀਂਹ ਨਹੀਂ ਪੈਂਦੇ, ਇਹ ਠੀਕ ਢੰਗ ਨਾਲ ਪੈਣ, ਜਿਹੜੀਆਂ ਇੰਨੀਆਂ ਬਿਮਾਰੀਆਂ ਲੱਗਦੀਆਂ ਲੋਕਾਂ ਨੂੰ, ਉਹ ਬਿਮਾਰੀਆਂ ਤੋਂ ਰਾਹਤ ਮਿਲ ਸਕੇ। ਇੰਨਾ ਕਹਿੰਦੇ ਹਾਂ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਚੰਗਾ ਉਪਰਾਲਾ ਆਵਾਜ਼ ਸੇਵਾ ਸੁਸਾਇਟੀ ਵੱਲੋਂ ਇੱਥੇ ਦਰਖਤ ਵੰਡੇ ਜਾ ਰਹੇ ਆ, ਜੋ ਕਿ ਅੱਜ ਬਹੁਤ ਸਾਡੇ ਜੀਵਨ ਦੇ ਵਿੱਚ ਲੋੜ ਆ ਕਿ ਹਰ ਮਨੁੱਖ ਨੂੰ ਦਰਖਤ ਲਾਉਣੇ ਚਾਹੀਦੇ ਆ ਔਰ ਪਾਲਣੇ ਵੀ ਚਾਹੀਦੇ ਆ, ਕਿਉਂਕਿ ਧਰਤੀ ਦਾ ਟੈਂਪਰੇਚਰ ਦਿਨ ਪਰ ਦਿਨ ਵੱਧ ਰਿਹਾ। ਉਹਦਾ ਕਾਰਨ ਇਹੀ ਆ ਕਿ ਦਰਖਤਾਂ ਦੀ ਬਹੁਤ ਵੱਡੀ ਘਾਟ ਹੋ ਗਈ ਆ, ਪੌਣ ਪਾਣੀ ਖਰਾਬ ਹੋ ਰਿਹਾ, ਪਹਾੜਾਂ ਦੇ ਵਿੱਚ ਬੇਸ਼ੁਮਾਰ ਬਾਰਿਸ਼ਾਂ ਹੋ ਰਹੀਆਂ, ਬੱਦਲ ਫਟ ਰਹੇ ਆ ਤੇ ਇੱਧਰ ਮੈਦਾਨੀ ਇਲਾਕਿਆਂ ਦੇ ਵਿੱਚ ਸਾਡੇ ਬਾਰਿਸ਼ਾਂ ਨਹੀਂ ਹੋ ਰਹੀਆਂ ਤੇ ਇੱਥੇ ਸੋਕੇ ਵਾਲੇ ਹਾਲਾਤ ਹੋ ਗਏ ਆ। ਉਹਦੇ ਨਾਲ ਸਾਡੇ ਜੋ ਜੀਣਾ ਆ ਉਹ ਸਾਡਾ ਖਰਾਬ ਹੋ ਰਿਹਾ। ਸੋ ਅਸੀਂ ਵੱਧ ਤੋਂ ਵੱਧ ਦਰਖਤ ਲਾਈਏ ਤੇ ਆਵਾਜ਼ ਸੰਸਥਾ ਵੱਲੋਂ ਅੱਜ ਉਪਰਾਲਾ ਕੀਤਾ ਗਿਆ ਵੀ ਬੂਟੇ ਵੰਡਣ ਦਾ। ਉਹਦੇ ਸਾਰਿਆਂ ਨੂੰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਅਸੀਂ ਵੱਧ ਤੋਂ ਵੱਧ ਬੂਟੇ ਲਾ ਕੇ ਤੇ ਸਮਾਜ ਦੇ ਵਿੱਚ ਜੋ ਆਪਣੀ ਸੇਵਾ ਦਾ ਯੋਗਦਾਨ ਉਹ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਵਾਜ਼ ਦੇ ਮਾਣ, ਆਵਾਜ਼ ਦੇ ਪ੍ਰੇਰਣਾ ਸਰੋਤ ਡੀਐਸਪੀ ਰਾਜਕੁਮਾਰ ਸਾਡੇ ਵੱਡੇ, ਜਿਨ੍ਹਾਂ ਦੀ ਪ੍ਰੇਰਣਾ ਨਾਲ, ਜਿਨ੍ਹਾਂ ਦੇ ਦਿੱਤੇ ਹੋਏ ਦਿਸ਼ਾ ਸਾਡੇ ਵਿੱਚ ਸਤਿਕਾਰਯੋਗ ਡੀਐਸਪੀ ਸਾਹਿਬ ਨੂੰ ਇੱਕ ਬੂਟਾ ਦਿਓ, ਕਿਉਂਕਿ ਉਹ ਬੂਟਾ ਜਿਹੜਾ ਹੈ ਅੱਗੇ ਤੱਕ ਫਿਰ ਸਾਡੇ ਵੱਲ ਤੋਂ ਤਾਂ ਇਹਨਾਂ ਕੋਲ ਆਂਦਾ ਹੈ, ਉਹ ਫਿਰ ਵਾਤਾਵਰਣ ਦਾ ਸੰਦੇਸ਼ ਫੈਲਾਏਗਾ। ਸੋ ਅਸੀਂ ਜਿਨ੍ਹਾਂ ਦੇ ਟੇਬਲਾਂ ਤੋਂ ਇਹ ਸੰਦੇਸ਼ ਅੱਗੇ ਜਾਣਾ ਹੈ, ਖੜੋ ਨਾਲ।
ਇਸੇ ਤਰ੍ਹਾਂ ਵਿਨੋਦ ਭਰਦਵਾਜ ਸਰ ਨੂੰ ਜੀ। ਆ ਜਾਓ ਇੱਕ ਮਿੰਟ ਜੀ, ਨਾਲ ਨੂੰ ਆ ਜਾਓ। ਪ੍ਰਧਾਨ ਜੀ, ਤੁਸੀਂ ਪਿੱਛੇ ਕਿੱਥੇ ਹੋ? ਤੁਹਾਨੂੰ ਲੱਭੀ ਜਾ ਰਹੇ ਹਾਂ ਅਸੀਂ। ਉੱਧਰ ਆਓ, ਅੱਗੇ ਆ ਜਾਓ। ਅੱਗੇ ਲੰਘ ਜਾਓ, ਇੱਥੇ ਆ ਜਾਓ। ਸਾਡੇ ਨੂਰਪੁਰੀ ਸਾਹਿਬ ਵੀ ਹੈ, ਬੀਡੀ ਭਾਟੀਆ ਜੀ ਵੀ ਹੈ। ਹਾਂ, ਹੁਣ ਸਾਡੇ ਸਰਪ੍ਰਸਤ ਸਾਰੇ ਪਿੱਛੇ ਨੂੰ, ਪਤਾ ਨਹੀਂ ਕਿਉਂ ਪਿੱਛੇ ਨੂੰ ਸੋਚੀ ਜਾਂਦੇ, ਸਾਰਿਆਂ ਨੇ ਅੱਗੇ ਵਧਣਾ ਹੁੰਦਾ। ਉਧਰ ਪੁਰੀ ਸਾਹਿਬ ਦੇ ਵੀ ਇੱਕ ਸਰੋਪਾ ਦਿਓ। ਹਾਂਜੀ।
ਤਾਂ ਅਸੀਂ ਸਿਹਤਮੰਦ ਹੋਵਾਂਗੇ ਤਾਂ ਸਮਾਜ ਸਿਹਤਮੰਦ ਹੋਊਗਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਕਿਸੇ ਆਦਮੀ ਨੂੰ ਖਾਣਾ ਨਾ ਮਿਲੇ ਤਾਂ ਉਹ 8-10 ਦਿਨ ਜਿੰਦਾ ਰਹਿ ਸਕਦਾ। ਜੇ ਪਾਣੀ ਨਾ ਮਿਲੇ ਤਾਂ ਕਰੀਬ 15 ਦਿਨ ਜਿੰਦਾ ਰਹਿ ਸਕਦਾ, ਲੇਕਿਨ ਜੇ ਆਕਸੀਜਨ ਨਾ ਮਿਲੇ ਤਾਂ 1 ਜਾਂ 2 ਮਿੰਟ ਤੋਂ ਵੱਧ ਕੋਈ ਆਦਮੀ ਜਿੰਦਾ ਨਹੀਂ ਰਹਿ ਸਕਦਾ, ਚਾਹੇ ਉਹਦਾ ਰੁਤਬਾ ਕੋਈ ਵੀ ਹੋਵੇ। ਔਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਮੈਂ ਐਸਐਚਓ ਸਿਟੀ ਹੁਸ਼ਿਆਰਪੁਰ ਸੀਗਾ ਤਾਂ ਮੈਂ ਇਹ ਚੀਜ਼ ਦੇਖੀ, ਜਦੋਂ ਕਰੋਨਾ ਦਾ ਕਾਲ ਚੱਲ ਰਿਹਾ ਸੀ ਤੇ ਸਾਡੀਆਂ ਬੜੀਆਂ ਅਹਿਮ ਡਿਊਟੀਆਂ ਸੀ ਇਸ ਨਗਰ ਦੇ ਵਿੱਚ, ਤੇ ਆਕਸੀਜਨ ਦੀ ਬੜੀ ਘਾਟ ਰਹੀ, ਸਿਲੰਡਰਾਂ ਦੀ ਬੜੀ ਘਾਟ ਰਹੀ। ਔਰ ਅਸੀਂ ਮੰਗ ਮੰਗ ਕੇ, ਲੱਭ ਲੱਭ ਕੇ ਸਿਲੰਡਰ ਜਿਹੜੇ ਆ ਉਹ ਲੋਕਾਂ ਨੂੰ ਉਦੋਂ ਲਾਉਂਦੇ ਰਹੇ ਆ। ਉਦੋਂ ਲੋਕਾਂ ਨੂੰ ਇਹ ਸਮਝ ਲੱਗੀ ਆ ਕਿ ਆਕਸੀਜਨ ਦਾ ਕੀ ਮੁੱਲ ਹੈ, ਔਰ ਇਹ ਸਿਰਫ ਤਾਂ ਸਿਰਫ ਪੌਦੇ ਹੀ ਪੈਦਾ ਕਰ ਸਕਦੇ। ਪੌਦਿਆਂ ਤੋਂ ਬਿਨਾਂ ਹੋਰ ਕੋਈ ਵੀ ਸਾਧਨ ਨਹੀਂ ਸਾਡੇ ਕੋਲ ਆਕਸੀਜਨ ਲਿਆਉਣ ਦਾ, ਆਕਸੀਜਨ ਕਰਨ ਦਾ। ਦੂਸਰਾ, ਉਹਨਾਂ ਦਿਨਾਂ ਦੇ ਵਿੱਚ ਸਾਰਾ ਸਿਸਟਮ ਬੰਦ ਹੋ ਗਿਆ ਸੀ, ਕਾਰੋਬਾਰ ਬੰਦ ਹੋ ਗਿਆ ਸੀ, ਵਾਤਾਵਰਨ ਬਿਲਕੁਲ ਸਾਫ਼ ਹੋ ਗਿਆ ਸੀਗਾ। ਤਾਂ ਜਲੰਧਰ ਤੋਂ ਜਿਹੜੀਆਂ ਹੈਗੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਦਿਖਦੀਆਂ ਸੀ, ਧੌਲੀ ਧਾਰ ਜਿਹਨੂੰ ਕਹਿੰਦੇ ਹੈਗੇ ਆ, ਉਹ ਦਿਖਦੀ ਸੀ। ਉਹ ਵੀ ਜੇ ਉਸ ਤਰ੍ਹਾਂ ਅਸੀਂ ਵਾਤਾਵਰਨ ਨੂੰ ਸਾਫ਼ ਰੱਖਣਾ ਹੈ ਤਾਂ ਸਾਨੂੰ ਪੌਦੇ ਲਾਉਣੇ ਜਿਹੜੇ ਆ ਉਹ ਬਹੁਤ ਆਵਸ਼ਕ ਹੈ।
ਖੁਸ਼ੀ ਦਾ ਮੌਕਾ ਹੈ ਕਿ ਅੱਜ ਸਾਡੀ ਆਵਾਜ਼ ਚੈਰੀਟੇਬਲ ਐਂਡ ਵੈਲਫੇਅਰ ਸੁਸਾਇਟੀ ਨੇ ਲਗਾਤਾਰ ਲਗਭਗ 9ਵੇਂ ਸਾਲ ਜਿਹੜੀ ਇਹ ਹਰੀ ਛਬੀਲ ਲਗਾਈ ਹੈ। ਹਰ ਸਾਲ ਇਹ ਛਬੀਲ ਲਗਾਈ ਜਾਂਦੀ ਹੈ ਔਰ ਪੂਰੀ ਟੀਮ ਜਿਹੜੀ ਹੈ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਖਾਸ ਤੌਰ ਤੇ ਸਾਡੇ ਓਮ ਪ੍ਰਕਾਸ਼ ਜੀ, ਜਿਹੜੇ ਕਿ ਅਹਿਮਦਗੜ੍ਹ ਤੋਂ ਹਰ ਸਾਲ ਜਿੱਥੇ ਸਾਨੂੰ ਬੂਟੇ ਲੈ ਕੇ ਆਉਂਦੇ ਆ, ਉੱਥੇ ਰਾਸ਼ਨ ਦੇ ਲਈ, ਜਿੱਦਾਂ ਅੱਜ ਵੀ ਉਹ ਦੇਸੀ ਘੀ ਵੀ ਲੈ ਕੇ ਆਏ ਹੈ। ਸੋ ਧੰਨਵਾਦ ਕਰਦੇ ਹਾਂ ਅਸੀਂ ਪੂਰੀ ਟੀਮ ਦਾ, ਕਿਉਂਕਿ ਇਹ 2016 ਦੇ ਵਿੱਚ ਆਵਾਜ਼ ਸੰਸਥਾ ਜਿਹੜੀ ਹੋਂਦ ਵਿੱਚ ਆਈ ਔਰ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਲਗਾਤਾਰ ਇਹਨਾਂ ਨੇ ਜੋ ਸਮਾਜ ਸੇਵਾ ਦੇ ਕੰਮ ਕੀਤੇ ਹੈ, ਉਹ ਬਹੁਤ ਸ਼ਲਾਘਾਯੋਗ ਹੈ। ਸੋ ਮੈਂ ਦੱਸ ਦਵਾਂ ਕਿ ਆਵਾਜ਼ ਕੁਝ ਦਾਨੀ ਪੁਰਸ਼ਾਂ ਦੇ ਔਰ ਜ਼ਰੂਰਤਮੰਦਾਂ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਦੀ ਹੈ ਔਰ ਹਰ ਫੀਲਡ ਦੇ ਵਿੱਚ, ਚਾਹੇ ਉਹ ਐਂਬੂਲੈਂਸ ਹੋਵੇ, ਉਹ ਲਗਾਈਆਂ ਹੋਈਆਂ, ਜਿਹੜੇ ਕਿ ਜ਼ਰੂਰਤਮੰਦਾਂ ਨੂੰ ਫ੍ਰੀ ਵੀ ਸੇਵਾ ਦਿੰਦੇ ਹੈ।
ਫ੍ਰੀ ਸੇਵਾ ਵੀ ਦਿੰਦੇ ਆ ਔਰ ਜਿੱਥੇ ਕਿਤੇ ਮੈਡੀਕਲ ਦੀ ਲੋੜ ਪਈ ਹੈ, ਅੱਜ ਤੱਕ ਸੈਂਕੜਾ ਹੀ ਲੋਕਾਂ ਨੂੰ ਉਹਦੀ ਮੈਡੀਕਲ ਦੀ ਸਹਾਇਤਾ ਦਿੱਤੀ ਹੈ। ਔਰ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਅਸੀਂ ਕਾਫੀ ਲੋਕਾਂ ਦੇ ਜਿਹੜੇ ਘਰ ਹੈ ਉਹ ਵੀ ਬਣਾਏ ਹੈ ਔਰ ਨਿਸ਼ਪਕਸ਼ ਹੋ ਕੇ, ਕਿ ਕੋਈ ਕਿਸੇ ਨੂੰ ਵੀ ਆਪਣਾ ਲਾਲਚ ਨਹੀਂ ਹੈ। ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ, ਇੱਕ ਇੱਕ ਪੈਸਾ ਜਿਹੜਾ ਦਾਨ ਦਿੱਤਾ ਹੋਇਆ ਹੈ ਉਹ ਨੈਟ ਦੇ ਉੱਪਰ ਹੈ। ਸੋ ਕਿਸੇ ਨੇ ਅੱਜ ਤੋਂ 10 ਸਾਲ ਪਹਿਲਾਂ ਵੀ ਜੇ ਕੋਈ ਦਾਨ ਦਿੱਤਾ ਹੈ, ਉਹ ਅੱਜ ਵੀ ਚੈੱਕ ਕਰ ਸਕਦਾ ਹੈ ਕਿ ਮੇਰਾ ਪੈਸਾ ਕਿੱਥੇ ਆਇਆ। ਔਰ ਬਹੁਤ ਸਾਰੀਆਂ ਐਨਜੀਓਜ਼ ਹੈਗੀਆਂ ਜਿਹੜੀਆਂ ਕਿ ਪੈਸਾ ਲਿੱਤਾ ਦੱਸ ਦਿੰਦੀਆਂ, ਲੇਕਿਨ ਖਰਚਿਆ ਕਿੱਥੇ ਉਹ ਨਹੀਂ ਦੱਸਦੀਆਂ। ਪਰ ਸਾਡੇ ਇੱਕ ਇੱਕ ਪੈਸਾ ਜਿਹੜਾ ਖਰਚਾ ਹੈ, ਉਹ ਵੀ ਸਾਡਾ ਜਿਹੜਾ ਹੈ ਔਨ ਰਿਕਾਰਡ ਹੁੰਦਾ ਹੈ। ਸੋ ਕਹਿਣ ਤੋਂ ਭਾਵ ਜਿੰਨਾ ਟਰਾਂਸਪੇਰੈਂਟ ਵੇ ਦੇ ਨਾਲ ਸਾਡੀ ਆਵਾਜ਼ ਸੰਸਥਾ ਕੰਮ ਕਰਦੀ ਹੈ, ਉਹ ਇੱਕ ਬਹੁਤ ਹੀ ਸ਼ਲਾਘਾਯੋਗ ਹੈ। ਔਰ ਅਸੀਂ ਉਸ ਪਰਮਾਤਮਾ ਦੇ ਮੂਹਰੇ ਅਰਜ਼ ਕਰਦੇ ਹਾਂ ਕਿ ਇਹ ਜਿਹੜੀ ਟੀਮ ਹੈ, ਇਹਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ ਔਰ ਇਹ ਐਦਾਂ ਹੀ ਮਿਲ ਜੁਲ ਕੇ ਜਿੱਦਾਂ ਪਹਿਲਾਂ ਸਮਾਜ ਸੇਵਾ ਦੇ ਅਲੱਗ-ਅਲੱਗ ਏਰੀਆ ਦੇ ਵਿੱਚ ਕੰਮ ਕਰਦੀਆਂ, ਚਾਹੇ ਉਹ ਐਜੂਕੇਸ਼ਨ ਦੇ ਵਿੱਚ ਵੀ ਬਹੁਤ ਬੜਾ ਯੋਗਦਾਨ ਪਾਇਆ ਇਹਨਾਂ ਨੇ, ਬਹੁਤ ਸਾਰੇ ਸੈਮੀਨਾਰ ਕਰਾਏ ਹੈ ਔਰ ਖੇਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਯੋਗਦਾਨ ਪਾਇਆ ਹੈਗਾ ਔਰ ਦੀਵਾਲੀ ਨੂੰ ਗਰੀਬਾਂ ਦੀਆਂ ਝੁੱਗੀਆਂ ਦੇ ਵਿੱਚ ਜਾ ਕੇ ਮਠਿਆਈ ਵੀ ਵੰਡਦੇ ਆ। ਸੋ ਜੇ ਮੈਂ ਗੱਲ ਕਰਨ ਲੱਗਾ, ਬਹੁਤ ਲੰਬਾ ਟਾਈਮ ਲੱਗ ਜਾਣਾ। ਬਹੁਤ ਸਾਰੇ ਜਿਹੜੇ ਸਮਾਜ ਸੇਵਾ ਦੇ ਕੰਮ ਕਰਦੇ ਆ ਔਰ ਮੈਂ ਉਸ ਪਰਮਪਿਤਾ ਪਰਮਾਤਮਾ ਦੇ, ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਇਹਨਾਂ ਨੂੰ ਐਦਾਂ ਹੀ ਤੰਦਰੁਸਤੀ ਬਖਸ਼ੇ ਔਰ ਇਹਨਾਂ 'ਚ ਹੋਰ ਵੀ ਹਿੰਮਤ ਵਧਾਵੇ ਤਾਂ ਕਿ ਇਹ ਜਿਹੜੀ ਸਮਾਜ ਸੇਵਾ ਹੈ ਹੋਰ ਵੀ ਜ਼ਿਆਦਾ ਤਰੀਕੇ ਨਾਲ ਕਰ ਸਕਣ। ਬਹੁਤ ਬਹੁਤ ਧੰਨਵਾਦ।